ਪੰਥਕ ਮੁੱਦਿਆਂ ਤੇ ਵੀ ਗੱਲ ਕੀਤੀ, ਹੋਰ ਜੋ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਬੜੀਆਂ ਚੀਜ਼ਾਂ, ਆਪਣੀ ਵੀ ਲੜਾਈ ਲੜਦੇ ਰਹੇ ਦਿੱਲੀ ਬੈਠੇ।
ਕਿ ਬਹੁਤਾ ਬੋਲਦੀ ਹੈ, ਬੜੀ ਜਾਗਰੂਕ ਹੈ, ਹਰ ਮੁੱਦੇ ਤੇ ਗੱਲ ਰੱਖਦੀ ਹੈ, ਗਰੀਬਾਂ ਦੀ ਵੀ ਗੱਲ ਕਰਦੀ ਹੈ, ਪੰਥ ਦੇ ਲਈ ਵੀ ਉਹ, ਕਿਉਂਕਿ ਪੰਥ ਦੇ ਬਿਨਾਂ ਸਾਡਾ ਕੁਝ ਹੈ ਹੀ ਨਹੀਂ। ਕੱਲ ਮੈਂ ਕਿਸੇ ਨੂੰ ਮਿਲੀ ਹਾਂ, ਇੱਕ ਗਰੁੱਪ ਨੂੰ, ਮੈਨੂੰ ਕਹਿੰਦੇ ਕਿ ਭੈਣ ਜੀ ਤੁਹਾਡੇ ਧਰਨੇ ਤੋਂ ਨਾ ਅਸੀਂ ਸਿੱਖਦੇ ਸੀਗੇ, ਤੁਸੀਂ ਗਰੀਬ ਸਮਾਜ ਦੀ ਬੱਚੀ ਹੋ, ਲੇਕਿਨ ਜਿਹੜੇ ਦੂਜੇ ਸਮਾਜ ਦੇ ਵੀ ਸੀਗੇ ਨਾ, ਉਹ ਕਹਿੰਦੇ ਸੀਗੇ ਵਾਹ ਵਾਹ ਕੀ ਕੁੜੀ ਹੈ, ਹੈ ਨਾ, ਇਹਨੂੰ ਸਪੋਰਟ ਹੈ ਕਿ ਤੁਸੀਂ ਨਾ ਪਾਰਟੀ ਗਲਤ ਚੁਣ ਲਈ। ਕਿਆ ਪਾਰਟੀ ਕਹੂਗੀ ਕਿ ਬੰਦੀ ਸਿੰਘਾਂ ਦੇ ਨਾਲ ਜੋ ਧੱਕੇ ਹੋ ਰਹੇ ਨੇ, ਜੋ ਉਹਨਾਂ ਦੇ ਸਜ਼ਾਵਾਂ ਪੂਰੀਆਂ ਹੋ ਗਈ, ਉੱਥੇ ਨਹੀਂ ਬੋਲਣਾ? ਨਹੀਂ।
ਤੁਹਾਨੂੰ ਹੋਰ ਪਾਰਟੀਆਂ ਵੀ ਕਹਿ ਸਕਦੀਆਂ ਸੀ ਕਿ ਸਾਡੇ ਨਾਲ ਆਓ, ਸਾਡੇ ਨਾਲ ਕੰਮ ਕਰੋ, ਤੁਹਾਨੂੰ ਚੰਗਾ ਪੈਸਾ ਦੇਵਾਂਗੇ, ਸਿਕਿਉਰਿਟੀ ਦੇਵਾਂਗੇ, ਕਿਉਂਕਿ ਬਹੁਤਾ ਤਾਂ ਸਿਕਿਉਰਿਟੀ ਪੈਸੇ ਲਈ ਹੁੰਦਾ।
ਜੇ ਇੰਨਾ ਹੀ ਆਪਣਾ ਈਮਾਨ ਡਗਮਗਾਉਂਦਾ, ਇੰਨਾ ਹੀ ਅਸੀਂ ਢਿੱਲੇ ਹੁੰਦੇ ਤੇ ਕਦ ਦੇ ਹੱਲੀ ਡਾਕਟਰ ਤੋਂ ਤਾਂ 10 ਸਾਲ ਦਾ ਸੰਘਰਸ਼ ਹੈ। ਇੱਕ ਹੀ ਚੀਜ਼ ਸਿੱਖੀ ਹੈ, ਇੱਕ ਅਣਖ ਬਹੁਤ ਆ, ਬਹੁਤ ਜ਼ਿਆਦਾ, ਦੂਜਾ ਝੁਕਣਾ ਨਹੀਂ ਸਿੱਖਿਆ। ਸਮਾਜ ਦਾ ਕੰਮ ਹੀ ਕਰ ਰਹੀ ਸੀਗੀ ਮੈਂ, ਆਪਣੇ ਲਈ ਵੀ ਲੜ ਰਹੀ ਸੀਗੀ, ਲੇਕਿਨ ਜਦ ਤੱਕ ਮੇਰੇ ਹੱਥ 'ਚ ਉਹ ਕਲਮ ਦੀ ਤਾਕਤ ਨਹੀਂ ਹੈ ਨਾ ਕਿ ਜਿੱਥੇ ਮੈਂ ਆਪਣੇ ਹਜ਼ਾਰਾਂ ਲੋਕਾਂ ਦਾ ਭਲਾ ਇੱਕ ਵਾਰੀ 'ਚ ਕਰ ਸਕਾਂ। ਮੇਰੇ ਤੇ 8-8 FIR ਕੱਟੀਆਂ, ਮੈਂ PhD ਪਕੌੜਿਆਂ ਦੀ ਰੇਹੜੀ ਲਾਈ, ਉਹ ਤੇ FIR ਕੱਟਤੀ। ਕੇਜਰੀਵਾਲ ਜੀ ਨੇ ਕਿਹਾ ਕਿ BJP ਬੜਾ ਵੱਡਾ ਦਿਲ ਹੈ ਕੇਜਰੀਵਾਲ ਜੀ ਦਾ ਹੈ, ਔਰ ਮੈਨੂੰ ਲੱਗਦਾ ਕਿ ਕੇਜਰੀਵਾਲ ਜੀ ਨੇ ਸੈਟਿੰਗ ਕੀਤੀ ਹੈ ਕੋਈ, ਜੇ ਇਹੋ ਜਿਹੀ ਗੱਲ ਕਹੀ ਕਿ 200 ਸੀਟਾਂ ਆ ਰਹੀਆਂ, ਮੇਰੇ ਹਿਸਾਬ ਨਾਲ ਤਾਂ 400 ਪਾਰ ਕਹਿੰਦੇ 40 ਲਿਆ ਬੜੀ ਮੁਸ਼ਕਿਲ ਨਾਲ। ਜਿਹੜੀ ਜ਼ਮੀਨ ਹੈ ਨਾ ਉਹ ਇਹਨਾਂ ਤੋਂ ਇੰਨੀ ਔਖੀ ਹੋਈ ਪਈ ਹੈ ਨਾ ਕਿ ਇਹਨਾਂ ਨੂੰ ਬਸ ਛਿੱਤਰਾਂ ਦਾ ਘਾਟ।
ਇਹ ਵੀ ਕਹਿ ਦਿੰਦੇ ਕਈ ਕਿ ਪਹਿਲਾਂ ਹਵਾ 'ਚ ਤੀਰ ਨਹੀਂ ਮਾਰਨੇ ਚਾਹੀਦੇ। ਪਹਿਲਾਂ ਕਹਿੰਦੇ ਬੜੇ ਲੀਡਰ ਪਹਿਲਾਂ ਕਹਿ ਦਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਨੂੰ ਅਸੀਂ ਆਹ ਚੀਜ਼ ਦੇਵਾਂਗੇ। ਜਦੋਂ ਕਹਿੰਦੇ ਸੱਤਾ ਦੇ ਵਿੱਚ ਆ ਜਾਣ, ਕੁਰਸੀ ਆ ਜੇ, ਉਦੋਂ ਫਿਰ ਆਮ ਲੋਕ ਨਹੀਂ ਦਿਸਦੇ, ਫਿਰ ਦਿੱਲੀ।
ਆਹ ਜਿਹੜੀ ਲੀਡਰ ਆ ਨਾ, ਆਹ ਗਰਾਸ ਰੂਟ ਤੋਂ ਪੈਦਾ ਹੋਈ ਹੈ, ਆਹ ਜ਼ਮੀਨੀ ਸੰਘਰਸ਼ ਕਰ ਕਰਕੇ ਧੱਕੇ ਖਾ ਕੇ। ਡਾਕਟਰ ਰਿਤੂ ਨੂੰ ਨੌਕਰੀ ਤੋਂ ਇਦਾਂ ਨਹੀਂ ਕੱਢਿਆ ਕਿ ਮੇਰੇ ਨਾਲ ਬਹੁਤ ਜ਼ਿਆਦਾ ਦੁਸ਼ਮਣੀ ਸੀਗੀ, ਡਾਕਟਰ ਰਿਤੂ ਨੂੰ ਨੌਕਰੀ ਤੋਂ ਕੱਢਿਆ ਸੰਘਰਸ਼ ਦੇਖ ਕੇ।
ਅੱਜ ਦਾ ਇੰਟਰਵਿਊ ਡਾਕਟਰ Reetu ਹੋਰਾ ਸਿੰਘ ਦਾ ਹੈ, ਉਹਨਾਂ ਦੇ ਨਾਲ ਖਾਸ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਡਾਕਟਰ ਰਿਤੂ ਉਹ ਨੇ ਜਿਨ੍ਹਾਂ ਨੇ ਸਿੱਖ ਕੌਮ ਦੀ ਵੀ ਗੱਲ ਕੀਤੀ ਤੇ ਉਹ ਅੱਜ BSP ਤੋਂ ਜਿਹੜਾ ਚੋਣ ਲੜਨ ਜਾ ਰਹੇ ਨੇ Chandigarh ਤੋਂ। ਉਹਨਾਂ ਦੇ ਨਾਲ ਖਾਸ ਮੁਲਾਕਾਤ ਕਰਾਂਗੇ। ਉਹਨਾਂ ਦੇ ਦਫ਼ਤਰ ਪਹੁੰਚੇ ਹੋਏ ਆ। ਇੱਕ ਵਾਰੀ ਉਹਨਾਂ ਦਾ ਜਿਹੜਾ ਪੋਸਟਰ ਦਿਖਾ ਦੇਵਾਂ, ਇਹ ਉਹਨਾਂ ਦਾ ਦਫ਼ਤਰ ਹੈ ਤੇ ਬਹੁਤ ਸਾਰੀਆਂ ਗੱਲਾਂ ਹੋਣਗੀਆਂ ਉਹਨਾਂ ਦੇ ਨਾਲ, ਭਾਵੇਂ ਪੰਜਾਬ ਨੂੰ ਲੈ ਕੇ ਹੈ, ਖਾਸ ਤੌਰ ਤੇ Chandigarh ਨੂੰ ਲੈ ਕੇ ਹੈ, ਕਿਉਂਕਿ ਹਮੇਸ਼ਾ ਇੱਕ ਆਵਾਜ਼, ਇੱਕ ਨਾਰਾ ਨਿਕਲਦਾ ਹੈ, ਖਿੜਿਆ ਫੁੱਲ ਗੁਲਾਬ ਦਾ ਤੇ Chandigarh ਪੰਜਾਬ ਦਾ। ਡਾਕਟਰ ਰਿਤੂ ਦਿੱਲੀ ਵੀ ਧਰਨਾ ਲਗਾ ਕੇ ਬੈਠੇ ਰਹੇ ਆਪਣੇ ਹੱਕਾਂ ਦੇ ਲਈ ਤੇ Chandigarh ਵੀ, ਕਿਉਂਕਿ ਬਰੂਹਾਂ ਦੇ ਉੱਤੇ ਕੌਮੀ ਇਨਸਾਫ ਮੋਰਚਾ ਦੇ ਵਿੱਚ ਸ਼ਿਰਕਤ ਕਰਦੇ ਰਹੇ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਬੜੀ ਪਿਆਰੀ ਇੰਟਰੋਡਕਸ਼ਨ ਦਿੱਤੀ ਤੁਸੀਂ।
ਪਹਿਲਾਂ ਤਾਂ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਬੰਦਾ ਲੜਾਈ ਕਰਦੇ ਕਰਦੇ ਇੱਕ ਮੁਕਾਮ ਹਾਸਲ ਕਰਨ ਦੀ ਸ਼ੁਰੂਆਤ ਕਰਦਾ ਕਿ ਮੈਂ ਮੁਕਾਮ ਹਾਸਲ ਕਰ ਲਵਾਂ। ਤੁਸੀਂ ਪੰਥਕ ਮੁੱਦਿਆਂ ਤੇ ਵੀ ਗੱਲ ਕੀਤੀ, ਹੋਰ ਜੋ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਬੜੀਆਂ ਚੀਜ਼ਾਂ, ਆਪਣੀ ਵੀ ਲੜਾਈ ਲੜਦੇ ਰਹੇ ਦਿੱਲੀ ਬੈਠੇ, ਤੇ ਹੁਣ ਤੁਸੀਂ ਚੋਣਾਂ ਲੜਨ ਜਾ ਰਹੇ ਹੋ, ਇਹ ਕੀ ਸਾਰਾ ਹੈਗਾ?
ਇਹ ਸਾਰਾ ਮੈਂ ਤੇ ਸੇਵਾਵਾਂ ਕੀਤੀਆਂ, ਜਦ ਜਦ ਵੀ ਮੈਨੂੰ ਸੇਵਾ ਦਾ ਮੌਕਾ ਮਿਲਿਆ, ਮਨੁੱਖਤਾ ਦੀ, ਆਪਣੇ ਅਧਿਕਾਰਾਂ ਦੀ, ਜੋ ਸੰਵਿਧਾਨ ਦਾ ਹੱਕ ਆਪਾਂ ਨੂੰ ਮਿਲਿਆ, ਉਹਦੇ ਵਿਪਰੀਤ ਜਦ ਸਰਕਾਰ ਕੰਮ ਕਰਦੀ ਹੈ, ਸਾਡੇ ਨਾਲ ਧੱਕਾ ਕਰਦੀ ਹੈ, ਮੈਂ ਤੇ ਖੜਾਂਗੀ ਔਰ ਹਰ ਵਾਰ ਖੜਾਂਗੀ। ਅੱਜ 10 ਸਾਲ ਹੋ ਗਏ ਮੈਨੂੰ ਲੱਗਦਾ ਸੰਘਰਸ਼ ਕਰਦਿਆਂ ਇਸੇ ਚੀਜ਼ਾਂ ਤੇ। ਔਰ ਜੋ ਦਿੱਲੀ ਦੀ ਲੜਾਈ ਤੁਸੀਂ ਗੱਲ ਕੀਤੀ, ਉਹ ਇਹਨਾਂ ਸੰਘਰਸ਼ਾਂ ਕਰਕੇ ਹੀ ਸਜ਼ਾ ਮਿਲੀ ਕਿ ਬਹੁਤਾ ਬੋਲਦੀ ਹੈ, ਬੜੀ ਜਾਗਰੂਕ ਹੈ, ਹਰ ਮੁੱਦੇ ਤੇ ਗੱਲ ਰੱਖਦੀ ਹੈ, ਗਰੀਬਾਂ ਦੀ ਵੀ ਗੱਲ ਕਰਦੀ ਹੈ, ਪੰਥ ਦੇ ਲਈ ਵੀ ਉਹ, ਕਿਉਂਕਿ ਪੰਥ ਦੇ ਬਿਨਾਂ ਸਾਡਾ ਕੁਝ ਹੈ ਹੀ ਨਹੀਂ। ਉਹਦੇ ਬਿਨਾਂ ਤੇ ਸਾਡੀ ਜ਼ਿੰਦਗੀ ਹੀ ਨਹੀਂ ਹੈ। ਉੱਥੋਂ ਤਾਂ ਸਭ ਕੁਝ ਮਿਲਿਆ ਤੇ ਉਹ ਤੇ ਗੱਲ ਆਏਗੀ ਤੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਤਾਂ ਕੋਈ ਵੀ ਚੀਜ਼ ਹੋਏ ਤੇ ਉਹ ਸੈਪਰੇਟ ਆ। ਹਾਂਜੀ।
ਬਹੁਜਨ ਸਮਾਜ ਪਾਰਟੀ ਇਹੀ ਕਿਉਂ ਚੁਣਨਾ ਪਿਆ ਤੁਹਾਨੂੰ? ਇਹ ਪਲੇਟਫਾਰਮ ਕਿਵੇਂ ਦਾ ਹੈ? ਇਹ ਆਵਾਜ਼ ਚੁੱਕਣ ਲਈ ਕਹਿੰਦਾ ਕਿ ਤੁਸੀਂ ਆਪਣੀ ਆਵਾਜ਼ ਚੁੱਕੋ, ਇਹ ਤੁਹਾਨੂੰ ਡਰਨ ਦਬਨ ਦੇ ਲਈ ਨਹੀਂ ਕਹਿੰਦਾ ਕਿ ਤੁਸੀਂ ਰੁਕ ਜਾਓ, ਇਹ ਨਹੀਂ ਬੋਲਣਾ, ਇਹ ਗੱਲ ਨਹੀਂ ਕਰਨੀ, ਇਹ ਤਾਂ ਕਰਕੇ ਇਹ platform ਹੈ।
Well said, beautifully put in. ਮੈਨੂੰ ਤੁਸੀਂ ਜਿੱਦਾਂ ਪੁੱਟ ਅਕ੍ਰੋਸ ਕੀਤਾ ਨਾ ਇਹਨੂੰ, ਮੈਨੂੰ ਐਕਸਪਲੇਨ ਕਰਨ ਚ ਹੋਰ ਆਸਾਨ ਹੋ ਗਿਆ। ਬਹੁਤੀਆਂ ਪਾਰਟੀਆਂ ਇੱਥੇ ਆ ਰਹੀਆਂ। ਕੱਲ ਮੈਂ ਕਿਸੇ ਨੂੰ ਮਿਲੀ ਹਾਂ, ਇੱਕ ਗਰੁੱਪ ਨੂੰ, ਮੈਨੂੰ ਕਹਿੰਦੇ ਕਿ ਭੈਣ ਜੀ, ਤੁਹਾਡੇ ਧਰਨੇ ਤੋਂ ਨਾ ਅਸੀਂ ਸਿੱਖਦੇ ਸੀਗੇ, ਤੁਸੀਂ ਗਰੀਬ ਸਮਾਜ ਦੀ ਬੱਚੀ ਹੋ, ਲੇਕਿਨ ਜਿਹੜੇ ਦੂਜੇ ਸਮਾਜ ਦੇ ਵੀ ਸੀਗੇ ਨਾ, ਉਹ ਕਹਿੰਦੇ ਸੀਗੇ ਵਾਹ ਵਾਹ ਕੀ ਕੁੜੀ ਹੈ, ਹੈ ਨਾ, ਇਹਨੂੰ ਸਪੋਰਟ ਦੇ ਕਿ ਤੁਸੀਂ ਨਾ ਪਾਰਟੀ ਗਲਤ ਚੁਣ ਲਈ। ਮੈਂ ਕਿਹਾ, what does that mean? ਪਹਿਲੀ ਗੱਲ ਹੈ, BSP ਤੀਜੇ ਨੰਬਰ ਦੀ ਨੈਸ਼ਨਲ ਪਾਰਟੀ ਆ। ਹਲੇ ਤੱਕ ਕੋਈ ਪਾਰਟੀ, ਕਾਂਗਰਸ, ਭਾਜਪਾ ਤੇ ਤੀਜੀ party national party BS Bahujan Samaj party ਹੈ। ਤੀਜੀ ਗੱਲ ਤੁਸੀਂ ਸਹੀ ਕਹੀ, ਇਹ ਪਾਰਟੀ ਕਿਆ ਮੈਨੂੰ ਕਹੂਗੀ ਕਿ ਪੰਥਕ ਮੁੱਦਿਆਂ ਤੇ ਖੜੇ ਨਹੀਂ ਹੋਣਾ? ਕਿਆ ਪਾਰਟੀ ਕਹੂਗੀ ਕਿ ਬੰਦੀ ਸਿੰਘਾਂ ਦੇ ਨਾਲ ਜੋ ਧੱਕੇ ਹੋ ਰਹੇ ਨੇ, ਜੋ ਉਹਨਾਂ ਦੇ ਸਜ਼ਾਵਾਂ ਪੂਰੀਆਂ ਹੋ ਗਈ, ਉੱਥੇ ਨਹੀਂ ਬੋਲਣਾ? ਨਹੀਂ, ਇਹ ਪਾਰਟੀ ਮੇਰੇ ਨਾਲ ਖੜੂਗੀ। ਇਹ ਪਾਰਟੀ ਜਦ ਗਰੀਬਾਂ ਦੇ ਹੱਕਾਂ ਦਾ ਹਨਨ ਹੋਊਗਾ, ਜਦ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਹੋਊਗਾ ਔਰ ਉਹੀ ਅਪਰਾਧੀ ਜੋ ਇਹ ਸਰਕਾਰਾਂ 'ਚ ਬੈਠੇ ਹੈ, ਇਹ ਕਿਆ ਕਹੂਗੀ ਮੈਨੂੰ ਨਹੀਂ ਖੜਨਾ, ਨਹੀਂ ਬੋਲਣਾ? No, they will support me. ਇਹ ਮੈਨੂੰ ਕਹਿਣਗੇ ਕਿ ਲੜੋ ਅੱਗੇ ਹੋ ਕੇ। ਇਹ ਇਹਨਾਂ ਦਾ ਨਾਰਾ ਹੀ ਹੈ, ਸਰਵਜਨ ਸੁਖਾਏ ਸਰਵਜਨ ਹਿਤਾਏ, ਸਾਰਿਆਂ ਜਨਾਂ ਦੀ। ਬਹੁਜਨ ਸਮਾਜ ਜਿਹੜਾ ਸੀਗਾ, ਉਹਦੀ ਸ਼ੁਰੂਆਤ ਕੀਤੀ ਸੀ ਮਾਨਯਵਰ ਕਾਂਸ਼ੀ ਰਾਮ ਸਾਹਿਬ ਨੇ, ਜਿਹੜੀ ਪੰਜਾਬ 'ਚ ਲਹਿਰ ਆਈ, ਉਹਨੂੰ ਜੋ ਵੱਡਾ ਕੀਤਾ, ਉਹਦੇ ਉੱਤੇ ਜੋ ਵਿਜ਼ਨ ਟਾਈਮ ਐਂਡ ਸਪੇਸ ਨਾਲ ਜੋ ਬਦਲਿਆ, ਉਹ ਭੈਣ ਕੁਮਾਰੀ ਮਾਇਆਵਤੀ ਜੀ ਨੇ ਬਦਲਿਆ। ਉਹਨਾਂ ਦੀ ਸਿਖਲਾਈਆਂ ਸਾਡੇ ਅੰਦਰ ਹੈ ਕਿ ਬੋਲੋ, ਹਰ ਮੁੱਦੇ ਤੇ ਖੜੇ ਹੋ, ਹਰ ਇੱਕ ਦੇ ਨਾਲ, ਚਾਹੇ ਗਰੀਬ ਕਿਸੇ ਵੀ ਸਮਾਜ ਦਾ, ਚਾਹੇ ਉਹ ਉੱਪਰ ਜਿੱਦਾਂ ਤੁਸੀਂ ਕਹਿ ਲਓ ਕਿ ਬ੍ਰਾਹਮਣ ਸਮਾਜ ਦਾ ਹੈਗਾ, ਚਾਹੇ ਉਹ ਦਲਿਤ, ਕੋਈ ਵੀ ਸਮਾਜ ਦਾ, ਗਰੀਬ ਸਮਾਜ ਦਾ ਹੈਗਾ, ਤੁਸੀਂ ਸਾਰਿਆਂ ਦੇ ਨਾਲ ਖੜਨਾ ਜਿਹਦੇ ਨਾਲ ਧੱਕਾ ਹੋ ਰਿਹਾ। ਸਿਰਫ ਔਰ ਸਿਰਫ ਡਾਕਟਰ ਰਿਤੂ ਨੇ ਵਿਚਾਰਾਂ ਕਰਕੇ ਇਹ ਪਾਰਟੀ ਨੂੰ ਚੁਣਿਆ ਹੈਗਾ, ਵਰਨਾ ਡਾਕਟਰ ਰਿਤੂ ਕੋਲ ਹਰ ਪਾਰਟੀ ਆਈ ਹੈ, ਲੇਕਿਨ ਜਿੱਥੇ ਵਿਚਾਰਾਂ ਦੀ ਕਦਰ ਹੋਏ, ਜਿੱਥੇ ਤੁਹਾਨੂੰ ਬੋਲਣ ਦਾ ਅਧਿਕਾਰ ਮਿਲੇ, ਉਹ ਇਹ ਪਾਰਟੀ।
ਤੁਸੀਂ ਤਾਂ ਵੈਸੇ ਵੀ ਸਟਰੋਂਗ ਸੀਗੇ ਸੋਸ਼ਲ ਵਰਕਰ ਦੇ ਤੌਰ ਤੇ ਵੀ, ਤੁਹਾਡੇ ਕੋਲ ਪੜ੍ਹਾਈ ਵੀ ਬਹੁਤ ਹੈ, ਤੁਸੀਂ ਡਾਕਟਰ ਰਹਿ ਗਏ ਹੋ। ਤੁਹਾਨੂੰ ਹੋਰ ਪਾਰਟੀਆਂ ਵੀ ਕਹਿ ਸਕਦੀਆਂ ਸੀ ਕਿ ਸਾਡੇ ਨਾਲ ਆਓ, ਸਾਡੇ ਨਾਲ ਕੰਮ ਕਰੋ, ਤੁਹਾਨੂੰ ਚੰਗਾ ਪੈਸਾ ਦੇਵਾਂਗੇ, ਸਿਕਿਉਰਿਟੀ ਦੇਵਾਂਗੇ, ਕਿਉਂਕਿ ਬਹੁਤਾ ਤਾਂ ਸਿਕਿਉਰਿਟੀ ਪੈਸੇ ਲਈ ਹੁੰਦਾ। ਤੁਸੀਂ ਉੱਧਰ ਵੀ ਜਾ ਸਕਦੇ ਸੀਗੇ।
ਹੋ ਗਿਆ ਜੀ, ਇਹ ਸਟੈਪ ਅਸੀਂ ਪਾਰ ਕਰ ਲਿਆ। ਜੇ ਡਾਕਟਰ ਰਿਤੂ ਵਿਕਣ ਵਾਲੀ ਹੁੰਦੀ ਨਾ, ਤੇ ਡਾਕਟਰ ਰਿਤੂ ਆਪਣੀ ਨੌਕਰੀ ਤੇ ਬੈਠੀ ਹੁੰਦੀ। ਜੇ ਬਹੁਤਾ ਪੈਸਿਆਂ ਨਾਲ ਲਾਹ ਹੁੰਦਾ ਤੇ 1 ਲੱਖ ਦੀ ਨੌਕਰੀ ਛੱਡ ਕੇ, ਲੱਤ ਮਾਰ ਕੇ, ਇਹ ਜਨੂਨ ਨਹੀਂ ਹੁੰਦਾ ਕਿ ਤੈਨੂੰ ਤਾਂ ਹੁਣ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਭੇਜੂੰਗੀ, ਭਾਵੇਂ ਮੈਂ ਅੱਧੀ ਰੋਟੀ ਖਾਊਂ, ਭਾਵੇਂ ਇੱਕ।
ਭੁੱਖ ਤਿੰਨ ਦੀ ਹੋ ਗਈ, ਦੋ ਇੱਕ ਖਾ ਕੇ ਗੁਜ਼ਾਰਾ ਕਰ ਲੂੰਗੀ, ਲੇਕਿਨ ਮੈਂ ਤੈਨੂੰ ਛੱਡਾਂਗੀ ਨਹੀਂ।
ਹੂੰ ਹੂੰ ਬਿਲਕੁਲ।
ਹੁਣ ਇਨਸਾਫ ਦੀ ਗੱਲ ਹੈ, ਆਪਣੀ ਲੜਾਈ ਸਾਰੀ ਮਾਨ ਸਨਮਾਨ ਦੀ, ਹਿੱਸੇਦਾਰੀ ਦੀ ਹੈ।
ਹੂੰ
ਜੇ ਤੁਸੀਂ ਮਾਨ ਸਨਮਾਨ ਤੇ ਚੋਟ ਪਹੁੰਚਾਓਗੇ, ਹਿੱਸਾ ਖੋਹ ਕੇ ਸਾਡੇ ਅੰਦਰ ਜੋ ਟੈਲੈਂਟ ਹੈ ਉਹ ਲੈ ਜਾਓਗੇ ਤਾਂ ਬਰਦਾਸ਼ਤ ਹੋਊਗਾ?
ਹੂੰ ਹੂੰ
ਔਰ ਰਹੀ ਪੈਸਿਆਂ ਦੀ ਗੱਲ, ਰਹੀ ਪਾਰਟੀ ਦੀ ਟਿਕਟਾਂ ਦੀ ਗੱਲ, ਜੀ ਇਹ ਸਭ ਕੁਝ ਹੋ ਗਿਆ।
ਹੂੰ
ਜੇ ਇੰਨਾ ਹੀ ਆਪਣਾ ਈਮਾਨ ਡਗਮਗਾਉਂਦਾ, ਇੰਨਾ ਹੀ ਅਸੀਂ ਢਿੱਲੇ ਹੁੰਦੇ ਤੇ ਕਦ ਦੇ ਹੱਲੀ ਡਾਕਟਰ ਤੋਂ ਤਾਂ 10 ਸਾਲ ਦਾ ਸੰਘਰਸ਼ ਹੈ, ਬਹੁਤੀਆਂ ਚੀਜ਼ਾਂ ਆਈਆਂ, ਲੇਕਿਨ ਨਹੀਂ, ਇੱਕ ਹੀ ਚੀਜ਼ ਸਿੱਖੀ ਹੈ, ਇੱਕ ਅਣਖ ਬਹੁਤ ਆ, ਬਹੁਤ ਜ਼ਿਆਦਾ, ਦੂਜਾ ਝੁਕਣਾ ਨਹੀਂ ਸਿੱਖਿਆ ਕਦੀ।
ਹੂੰ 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 ਇਹ ਗੱਲਾਂ ਕਹਿੰਦੇ ਕਈ ਵਾਰ ਜ਼ਿਆਦੀਆਂ ਹੋ ਜਾਂਦੀਆਂ ਨੇ, ਕਈ ਵਾਰ ਮੌਕਾ ਅਜਿਹਾ ਆ ਜਾਂਦਾ, ਕਈ ਵਾਰ ਸਮਾਂ ਅਜਿਹਾ ਆ ਜਾਂਦਾ ਕਿ ਬਦਲਣਾ ਪੈ ਜਾਂਦਾ, ਕਿਉਂਕਿ ਹੁਣੇ ਅਕਾਲੀ ਦਲ ਦੇ ਇੱਕ ਲੀਡਰ ਇੱਕੋਦਮ ਉਹਨਾਂ ਨੂੰ ਤਾਂ ਅਨਾਉਂਸ ਵੀ ਕਰ ਦਿੱਤਾ ਸੀ, ਉਹ ਉਧਰ ਨੂੰ ਚਲੇ ਗਏ।
ਬਦਲਣਾ ਪੈ ਗਿਆ ਨਾ। ਪਤਾ ਨਹੀਂ ਭਾਈ ਸਾਹਿਬ ਜੀ ਨੇ ਇੱਦਾਂ ਕਿਉਂ ਕੀਤਾ। ਇੱਕ ਦਿਨ ਪਹਿਲੇ ਮੇਰੇ ਨਾਲ ਮੰਚ ਸ਼ੇਅਰ ਕਰ ਰਹੇ ਸੀਗੇ, ਸਾਡਾ ਇੰਟਰਵਿਊ ਚੱਲ ਰਿਹਾ ਸੀਗਾ ਡੇਲੀ ਪੋਸਟ ਤੇ, ਤੇ ਉੱਥੇ ਬਹਿ ਕੇ ਬੈਠੇ ਸੀਗੇ, ਮੇਰਾ ਨੰਬਰ ਆਇਆ ਤੇ ਉਹਨਾਂ ਦਾ ਨੰਬਰ ਆਇਆ।
ਬਿਲਕੁਲ। ਹੂੰ
ਫਿਰ ਅਸੀਂ ਇੱਕ ਜਗ੍ਹਾ ਗਏ, ਕਿਤੇ ਮਾਰਕੀਟ ਹੋ ਗਈ ਸੀ, ਉੱਥੇ ਵੀ ਗਏ ਸੀਗੇ।
ਹੂੰ
ਉਹਦੇ ਬਾਅਦ ਇਹ ਤਾਂ ਮੇਰੇ ਲਈ ਬੜਾ ਸਰਪ੍ਰਾਈਜ਼ ਹੋ ਗਿਆ।
ਹੂੰ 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 ਹੂੰ
ਇਸੇ ਕਰਕੇ ਤੁਹਾਡੇ ਪੁਆਇੰਟ ਤੇ ਆ ਜਾਂਦੀ ਹਾਂ, ਵਿਚਾਰ ਬਹੁਤ ਜ਼ਰੂਰੀ ਨੇ, ਵਿਚਾਰਧਾਰਾ। ਜਿਹਦੀ ਵਿਚਾਰਧਾਰਾ ਨਹੀਂ ਹੈ ਨਾ, ਉਹ ਅੱਜ ਇੱਥੇ ਆ, ਕੱਲ ਉੱਥੇ ਆ, ਪਰਸੋਂ ਇੱਥੇ ਆ।
ਹੂੰ
ਦੂਜੀ ਇੱਕ ਤਾਂ ਵਿਚਾਰ ਹੋ ਗਏ, ਤੀਜੀ ਚੀਜ਼ ਹੋ ਗਿਆ ਕਿ ਤੁਸੀਂ ਪਾਰਟੀ ਕਿਉਂ ਚੁਣਦੇ ਹੋ?
ਹੂੰ ਹੂੰ
ਆਪਣੇ ਲਾਭ ਲਈ। ਜੇ ਤਾਂ ਤੁਸੀਂ ਆਪਣੇ ਲਾਭ ਲਈ ਚੁਣੀ, ਅੱਜ ਮੈਂ ਇੱਥੇ, ਕੱਲ ਉੱਥੇ, ਪਰਸੋਂ ਇੱਥੇ।
ਹੂੰ
ਤੀਜੀ ਚੀਜ਼ ਇਹ ਹੋ ਗਈ ਕਿ ਯਾਰ ਜੇ ਤੁਸੀਂ ਪਾਰਟੀ ਵਿੱਚ ਬੈਠੇ ਹੋ ਜਿੱਥੇ ਤੁਹਾਨੂੰ ਆਵਾਜ਼ ਨਹੀਂ ਚੱਕਣ ਦਿੱਤੀ ਜਾ ਰਹੀ, ਮੇਰੀ ਇੱਕ ਇੰਡੀਵਿਜੂਅਲਿਟੀ ਹੈ ਨਾ।
ਹੂੰ
ਡਾਕਟਰ Reetu ਨੇ ਕਿਉਂ ਇਲੈਕਸ਼ਨ ਲੜਨ ਦਾ ਮੂਡ ਬਣਾਇਆ, ਇਹ ਵੀ ਸਵਾਲ ਹੈ ਲੋਕਾਂ ਦੇ।
ਹੂੰ ਜੀ।
ਯਾਰ ਵਧੀਆ ਕਰ ਰਹੀ ਸੀ ਸਮਾਜਿਕ ਕੰਮ, ਸਮਾਜ ਦਾ ਕੰਮ ਕਰਨਾ ਚਾਹੀਦਾ ਸੀਗਾ।
ਹੂੰ
ਭਾਈ ਮੈਂ ਸਮਾਜ ਦਾ ਕੰਮ ਹੀ ਕਰ ਰਹੀ ਸੀਗੀ, ਮੈਂ ਆਪਣੇ ਲਈ ਵੀ ਲੜ ਰਹੀ ਸੀਗੀ, ਲੇਕਿਨ ਜਦ ਤੱਕ ਮੇਰੇ ਹੱਥ 'ਚ ਉਹ ਕਲਮ ਦੀ ਤਾਕਤ ਨਹੀਂ ਹੈ ਨਾ ਕਿ ਜਿੱਥੇ ਮੈਂ ਆਪਣੇ ਹਜ਼ਾਰਾਂ ਲੋਕਾਂ ਦਾ ਭਲਾ ਇੱਕ ਵਾਰ 'ਚ ਕਰ ਸਕਾਂ।
ਹੂੰ ਹੂੰ ਹੂੰ
ਆਵਾਜ਼ ਚੁੱਕੀ, ਮੇਰੇ ਤੇ 8-8 FIR ਕੱਟੀਆਂ, ਮੈਂ PhD ਪਕੌੜਿਆਂ ਦੀ ਰੇਹੜੀ ਲਾਈ, ਉਹ ਤੇ FIR ਕੱਟਤੀ, ਮੈਨੂੰ ਰੋਟੀ ਵੀ ਨਹੀਂ ਖਾਣ ਦਿੱਤੀ, ਹਰ ਜਗ੍ਹਾ ਮੇਰੇ ਨਾਲ ਧੱਕਾ ਕੀਤਾ।
ਹੂੰ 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 ਹੂੰ
ਤੇ then I realised ਕਿ ਇੱਕ ਕੁੜੀ ਨੂੰ ਚੱਕਣ ਲਈ ਦਿੱਲੀ ਵਿਸ਼ਵ ਵਿਦਿਆਲੇ 'ਚ ਅਮਿਤ ਸ਼ਾਹ ਦੀ ਸਰਕਾਰ ਨੇ 144 ਧਾਰਾ ਲਾਤੀ, 144 ਸੈਕਸ਼ਨ ਲਾਤਾ ਕਿ ਇਹਨੂੰ ਹੁਣ ਚੁੱਕਣਾ ਹੈਗਾ ਇਹਦੇ ਧਰਨੇ ਨੂੰ।
ਹੂੰ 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 ਹੂੰ
ਤੇ ਇਹ ਮੈਨੂੰ ਆਪਣੀ ਪਾਵਰ ਦਾ ਰਿਅਲਾਈਜ਼ ਹੋਇਆ।
ਬਿਲਕੁਲ।
ਧਿਆਨ ਨਾਲ ਸੁਣਿਓ, ਇੱਕ ਮਿੰਟ, ਇੱਕ ਮਿੰਟ ਕੰਪਲੀਟ ਕਰ ਦਿਓ।
ਹੂੰ
ਰਿਅਲਾਈਜ਼ ਹੋਇਆ ਕਿ ਤੁਸੀਂ ਕੀ ਕਰ ਸਕਦੇ ਹੋ। ਇਸੇ ਕਰਕੇ ਡਾਕਟਰ Reetu ਨੂੰ ਇਹ ਸਮਝ ਆਈ ਕਿ ਜਦ ਇਹਨਾਂ ਦੇ ਹੱਥ 'ਚ ਪਾਵਰ ਹੈ, ਇਹ ਤੁਹਾਨੂੰ ਬੋਲਣ ਨਹੀਂ ਦੇ ਰਹੇ, ਇਹ ਤੁਹਾਨੂੰ ਆਵਾਜ਼ ਨਹੀਂ ਚੱਕਣ ਦੇ ਰਹੇ, ਉਹੀ ਪਾਵਰ ਜੇ ਤੁਹਾਡੇ ਹੱਥ 'ਚ ਆਊਗੀ ਫਿਰ ਇਹਨਾਂ ਨੂੰ ਤੁਸੀਂ ਕਾਨੂੰਨ ਦੀ ਇੰਪਲੀਮੈਂਟ ਕਰਨਾ ਸਿਖਾਓਗੇ, ਗਰੀਬਾਂ ਨਾਲ ਧੱਕਾ ਨਹੀਂ ਹੋਊਗਾ, ਫਿਰ ਸਾਡੇ ਬੰਦੀ ਸਿੰਘ ਇੰਨੀ ਦੇਰ ਜੇਲ੍ਹਾਂ 'ਚ ਨਹੀਂ ਬੈਠਣਗੇ, ਸੜਨਗੇ।
ਹੂੰ ਹੂੰ ਹੂੰ
ਫਿਰ ਸਾਡੇ ਨਾਲ ਜੋ ਹੋ ਰਿਹਾ ਹੈ ਧੱਕੇ, ਖਾਸ ਕਰ ਪੰਜਾਬ, ਮੇਰੇ ਲਈ ਪੰਜਾਬ ਤੇ Chandigarh ਅੱਡ ਨਹੀਂ ਹੈ, ਮੇਰੇ ਲਈ ਇੱਕ ਹੀ ਆ।
ਬਿਲਕੁਲ। ਹੂੰ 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 ਹੂੰ
ਤੇ ਇਹ ਜੋ ਧੱਕੇ ਇੱਥੇ ਹੋ ਰਹੇ ਨੇ ਉਹ ਨਹੀਂ ਹੋਣੇ।
ਅੱਜ ਅਰਵਿੰਦ ਕੇਜਰੀਵਾਲ ਵੀ ਕਹਿੰਦੇ ਨਜ਼ਰ ਆਏ ਕਿ ਮੋਦੀ ਸਾਹਿਬ ਤਾਂ ਨਹੀਂ ਹੁਣ ਪਾਰ ਕਰਨਗੇ, 220 30 ਸੀਟਾਂ ਦੇ ਨੇੜੇ ਤੇੜੇ ਹੋਣਗੇ, ਜਿਹੜਾ ਗੱਠਜੋੜ ਆ ਸਾਡਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਉਹਦੀ ਸਰਕਾਰ ਬਣੇਗੀ। ਕੀ ਇਹ ਗੱਠਜੋੜ Chandigarh ਪੰਜਾਬ ਨੂੰ ਵਾਪਸ ਦੇਗਾ ਜਾਂ ਫਿਰ ਡਾਕਟਰ Reetu ਇਹ ਆਵਾਜ਼ ਚੁੱਕੇਗੀ ਜੇ ਜਿੱਤਦੀ ਹੈ ਕਿ Chandigarh ਜਿਹੜਾ ਪੰਜਾਬ ਨੂੰ ਵਾਪਸ ਮਿਲਣਾ ਚਾਹੀਦਾ?
ਆਫ ਕੋਰਸ ਦੇਖੋ, ਮਿਲਣਾ ਚਾਹੀਦਾ Chandigarh ਨੂੰ, ਆਪ ਦੇ ਹੱਕ ਵੀ ਮਿਲਣੇ ਚਾਹੀਦੇ ਪਹਿਲੀ ਨੰਬਰ, ਔਰ Chandigarh ਮਿਲਣਾ ਚਾਹੀਦਾ।
ਹੂੰ
ਕਿਉਂ ਨਹੀਂ ਮਿਲਣਾ ਚਾਹੀਦਾ ਪੰਜਾਬ ਨੂੰ? ਮੈਨੂੰ ਲੱਗਦਾ ਕਿ ਤੀਜੇ ਘਰ ਨੂੰ ਵੀ ਨੌਕ ਕਰਕੇ ਪੁੱਛ ਲਓ ਨਾ, ਉਹ ਵੀ ਕਹੇਗਾ ਯਾਰ ਮੈਂ ਤਾਂ ਪੰਜਾਬ ਦਾ ਹੀ ਹਿੱਸਾ।
ਹੂੰ
ਹਰ ਇੱਥੋਂ ਬਿਲਡਿੰਗ ਤੋਂ ਚੱਲ ਜਾਓ, ਜਿਨ੍ਹਾਂ ਲੋਕਾਂ ਨਾਲ ਮੈਂ ਮਿਲਦੀ ਹਾਂ, ਵਿਚਰਦੀ ਹਾਂ ਜਿਨ੍ਹਾਂ ਦੇ ਵਿੱਚ, ਮੇਰੇ ਦਿਲ 'ਚ ਵੀ ਇਹ ਸਵਾਲ ਸੀਗਾ ਕਿ ਜਨਤਾ ਦਾ ਕੀ ਕਹਿਣਾ ਹੈਗਾ।
ਹੂੰ ਹੂੰ
ਜਿਨ੍ਹਾਂ ਮੈਂ ਖਾਸ ਕਰ ਗਰੀਬਾਂ ਲੋਕਾਂ ਦੇ ਵਿੱਚ ਜਾ ਰਹੀ, ਉਹ ਕਹਿੰਦੇ ਜੀ ਜੇ ਇੱਦਾਂ ਹੋ ਗਿਆ ਤਾਂ ਫਿਰ ਤਾਂ ਸਾਨੂੰ ਕੋਈ ਦੁੱਖ ਹੀ ਨਹੀਂ ਰਹਿਣਾ, ਫਿਰ ਤਾਂ ਸਾਡੇ ਬੱਚੇ ਨੂੰ ਨੌਕਰੀ ਵੀ ਮਿਲਣੀ, ਫਿਰ ਤਾਂ ਸਾਡੇ ਬੱਚੇ ਨੂੰ ਰੋਜ਼ਗਾਰ ਵੀ ਮਿਲਣੇ, ਫਿਰ ਤਾਂ ਸਾਡੇ ਬੱਚੇ ਨੂੰ ਬਾਹਰ ਧੱਕੇ ਨਹੀਂ ਖਾਣ ਜਾਣਾ ਪਏਗਾ ਇੰਨੀ ਇੰਨੀ ਦੂਰ।
ਹੂੰ ਹੂੰ ਹੂੰ
ਇਹ ਗੱਲ ਤੇ ਆਫ ਕੋਰਸ ਮੈਂ ਆਵਾਜ਼ ਚੱਕੂੰਗੀ, ਬੈਸਟ ਵੇ ਨਾਲ ਇਹਨੂੰ ਇੰਪਲੀਮੈਂਟ ਕਰਵਾਉਂਗੀ।
ਹੂੰ ਹੂੰ
ਦੂਜੀ ਗੱਲ ਤੁਸੀਂ ਇਹ ਕਹੀ ਕਿ ਕੇਜਰੀਵਾਲ ਜੀ ਨੇ ਕਿਹਾ ਕਿ
ਹੂੰ BJP।
BJP ਬੜਾ ਵੱਡਾ ਦਿਲ ਹੈ ਕੇਜਰੀਵਾਲ ਜੀ ਦਾ ਹੈ, ਔਰ ਮੈਨੂੰ ਲੱਗਦਾ ਕਿ ਕੇਜਰੀਵਾਲ ਜੀ ਨੇ ਸੈਟਿੰਗ ਕੀਤੀ ਹੈ ਕੋਈ, ਜੇ ਇਹੋ ਜਿਹੀ ਗੱਲ ਕਹੀ ਕਿ 200 ਸੀਟਾਂ ਆ ਰਹੀ ਹੈ, ਮੇਰੇ ਹਿਸਾਬ ਨਾਲ ਤਾਂ 400 ਪਾਰ ਕਹਿੰਦੇ 40 ਲਿਆ ਬੜੀ ਮੁਸ਼ਕਿਲ ਨਾਲ।
ਹੂੰ ਹੂੰ ਹੂੰ
ਜੇ ਮਸ਼ੀਨ ਨਾ ਹੋਏ, ਜੇ ਤੋਂ ਵੋਟਾਂ ਚੋਰੀ ਕਰਦੇ ਨੇ, ਤੇ ਫਿਰ ਤਾਂ ਇਹ ਗਨੀਮਤ ਆ, ਕਿਉਂਕਿ ਜਿਹੜੀ ਜ਼ਮੀਨ ਹੈ ਨਾ ਉਹ ਇਹਨਾਂ ਤੋਂ ਇੰਨੀ ਔਖੀ ਹੋਈ ਪਈ ਹੈ ਨਾ ਕਿ ਇਹਨਾਂ ਨੂੰ ਬਸ ਛਿੱਤਰਾਂ ਦਾ ਘਾਟ ਹੈ।
ਹੂੰ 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 ਹੂੰ
ਉਹ ਬਸ ਡੰਡਾ ਹੱਥ 'ਚ ਲੈ ਕੇ ਨਹੀਂ ਘੁੰਮਦੇ ਜਿਹੜੇ ਆਪਣੇ ਬਾਬੇ ਬੂਬੇ ਨੇ ਇਹਨਾਂ ਨੂੰ ਢਾਣ ਲਈ, ਉਹਦੀ ਲੋੜ ਹੈ, ਇਹਨਾਂ ਨੂੰ ਛਿੱਤਰ ਚਾਹੀਦੇ।
ਹੂੰ ਹੂੰ
ਦੂਜੀ ਗੱਲ, ਜੇ ਤੁਸੀਂ ਮੈਨੂੰ ਕਹੋਗੇ ਸਿੰਪਲੀ ਇਹ ਗੱਲ ਕਿ ਬੀਜੇਪੀ ਨੇ ਹੀ ਕਾਂਡ ਕਰਤਾ, ਬੀਜੇਪੀ ਤੇ ਹੁਣ ਆਈ ਨਾ 10 ਸਾਲ ਤੋਂ ਬਰਬਾਦ ਕਰਤਾ।
ਸ਼ੋਲਡਰ। ਹੂੰ ਬਿਲਕੁਲ। ਹੂੰ
ਜੋ ਪੋਇਜ਼ਨ ਤੁਹਾਨੂੰ ਬਾਕੀਆਂ ਪਾਰਟੀ, ਖਾਸ ਕਰ 77 ਸਾਲ ਦੇਸ਼ ਨੂੰ ਆਜ਼ਾਦ ਹੋ ਗਏ, ਕਾਂਗਰਸ ਦਾ ਡਿਵੈਲਪਮੈਂਟ ਕੀ ਆ?
ਹੂੰ ਹੂੰ ਹੂੰ
ਕਾਂਗਰਸ ਨੇ ਕੀ ਕੀਤਾ? ਕਿਆ ਤੁਹਾਨੂੰ ਤੁਹਾਡੇ ਹਿੱਸੇ ਦੀ ਜਗ੍ਹਾ ਜਿਹੜੀ ਹੈ ਜੋ ਮਿਲਣੀ ਸੀਗੀ ਤੁਹਾਨੂੰ ਦੇਤੀ, ਬੜਾ ਉਪਕਾਰ ਕਰਤਾ।
ਹੂੰ
ਐਕਚੁਅਲੀ ਬੇਸਿਕਲੀ ਜੋ ਸਟ੍ਰੈਟਜੀਜ਼ ਕਾਂਗਰਸ ਲੈ ਕੇ ਆਈ ਸੀਗੀ ਨਾ, ਬਿਗਨਿੰਗ ਸਟਾਰਟਿੰਗ ਫਰੋਮ ਕੈਪੀਟਲਿਜ਼ਮ, ਪੂੰਜੀਵਾਦ, ਠੇਕੇਦਾਰੀ ਪ੍ਰਥਾ, ਐਜੂਕੇਸ਼ਨ, ਨਿਊ ਐਜੂਕੇਸ਼ਨ ਪਾਲਿਸੀ, ਨਿੱਜੀਕਰਨ ਕਰਨਾ, ਇਹ ਸਾਰੀਆਂ ਚੀਜ਼ਾਂ ਉਹ ਸਲੋ ਪੋਇਜ਼ਨ ਦੇ ਰਾਹੀਂ ਕਰ ਰਹੀ ਸੀ।
ਹੂੰ ਹੂੰ ਹੂੰ
ਹੌਲੀ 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 ਤੁਹਾਨੂੰ ਜ਼ਹਿਰ ਪਿਲਾਉਣਾ ਤਾਂ ਕਿ ਤੁਹਾਨੂੰ ਅਹਿਸਾਸ ਨਾ ਹੋਏ। ਇਹ ਤੁਹਾਨੂੰ ਡਾਇਰੈਕਟ ਮਾਰ ਰਹੀ ਹੈ, ਡਾਇਰੈਕਟ ਤੁਹਾਡਾ ਗਲਾ ਕੱਟ ਰਹੀ ਹੈ ਬੀਜੇਪੀ।
ਹੂੰ ਹੂੰ
ਤੇ ਦੋਨੋਂ ਇੱਕ ਹਨ, ਇਦਾਂ ਨਹੀਂ ਕਿ ਉਹ ਅੱਡਾ ਅੱਡਾ, ਇਹ ਚੋਰ ਚੋਰ ਮਸੇਰੇ ਭਰਾ ਨਾ, ਤੀਜਾ ਇਹਨਾਂ ਦਾ ਛੋਟਾ ਪੈਦਾ ਕੀਤਾ ਹੋਇਆ ਭਰਾ Arvind Kejriwal.
ਹੂੰ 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 ਹੂੰ
So this is what is happening. ਹੁਣ ਮੈਨੂੰ ਪਲੀਜ਼ ਐਕਸਪਲੇਨ ਕਰਨ ਦਿਓ, ਆ ਜਿਹੜੀ ਸਰਕਾਰ ਆ ਹੈ ਨਾ ਬਹੁਜਨ ਸਮਾਜ ਪਾਰਟੀ, ਆ ਦਿਖਾ ਦਿਓ ਹੈ ਨਾ, ਕਿਉਂ ਹੀ ਜ਼ਰੂਰੀ ਆ, ਜਾਂ ਬਾਕੀ ਸਰਕਾਰਾਂ ਜਾਂ ਬਾਕੀ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਕਿਉਂ ਜ਼ਰੂਰੀ ਹੈ?
ਜੀ ਜੀ, ਇੱਕ ਵਾਰ ਦਿਖਾ ਦਿਓ। ਹੂੰ ਹੂੰ ਜੀ। ਹੂੰ ਹੂੰ
ਇੱਕ ਤਾਂ ਜੋ ਇਹ ਨੈਰੇਟਿਵ ਹੈ ਨਾ, ਇੱਕ ਨੇ ਚਪੇੜ ਮਾਰਤੀ, ਬੀਜੇਪੀ ਨੇ ਮਾਰਤੀ ਤੇ ਕਾਂਗਰਸ ਚੱਲ ਗਏ, ਕਾਂਗਰਸ ਨੇ ਚਪੇੜ ਮਾਰਤੀ ਤੇ ਬੀਜੇਪੀ ਕੋਲ ਆ ਗਏ, ਇਹ ਜ਼ਰੂਰੀ ਹੈਗਾ।
ਹੂੰ
ਰੋਜ਼ ਤੁਸੀਂ ਦਾਲ ਨਹੀਂ ਖਾ ਸਕਦੇ, ਰੋਜ਼ ਤੁਸੀਂ ਮੁਰਗਾ ਨਹੀਂ ਖਾ ਸਕਦੇ, ਬਦਲਾਵ ਜ਼ਰੂਰੀ ਆ।
ਹੂੰ ਹੂੰ
ਤੇ ਬਦਲਾਵ ਉਹਦੇ ਲਈ ਜ਼ਰੂਰੀ ਹੈ। ਯੂਪੀ 'ਚ ਜਾਓ, ਭੈਣ ਕੁਮਾਰੀ ਮਾਇਆਵਤੀ ਜੀ ਨੇ 15 ਸੀਟਾਂ ਐਤਕੀ ਬ੍ਰਾਹਮਣ ਸਮਾਜ ਦੇ ਲੋਕਾਂ ਨੂੰ ਦਿੱਤੀ ਹੈ, ਜਿੱਥੇ ਉਹਨਾਂ ਦਾ ਰਿਪਰੈਜ਼ੈਂਟੇਸ਼ਨ ਜ਼ਿਆਦਾ ਹੈ।
ਹੂੰ
ਮੁਸਲਮਾਨਾਂ ਨੂੰ ਦਿੱਤੀ ਹੈ ਜਿੱਥੇ ਮੁਸਲਿਮ ਬਹਾਲ ਏਰੀਆ ਜ਼ਿਆਦਾ ਹੈ।
ਹੂੰ
ਉਹਨਾਂ ਨੇ ਤੇ ਨਹੀਂ ਕਿਹਾ ਕਿ ਮੈਂ ਖਾਲੀ ਇਹਨਾਂ ਲਈ। ਫਿਰ ਆਪਾਂ ਕਿਉਂ ਕਹਿੰਦੇ ਕਿ ਖਾਲੀ ਗਰੀਬਾਂ ਦੀ ਤੇ ਦਲਿਤਾਂ ਦੀ ਆ?
ਹੂੰ
ਇਹ ਨੈਰੇਟਿਵ ਤੋਂ ਬਾਹਰ ਆਓ। ਡਾਕਟਰ Reetu ਨੇ ਪਾਰਟੀ ਨੂੰ ਵਿਚਾਰਧਾਰਾ ਲਈ ਚੁਣਿਆ ਹੈ ਔਰ ਪਾਰਟੀ ਨੇ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਦੇਖ ਕੇ ਕਿ ਕੁੜੀ ਸਭਨਾਂ ਦੀ ਗੱਲ ਕਰਦੀ ਹੈ, ਸਾਰਿਆਂ ਲਈ ਖੜਦੀ ਆ, ਇਹ ਬੇਟੀ ਨਹੀਂ ਡਰਦੀ, ਇਹਨੂੰ ਸਵਾਰਥ ਨਹੀਂ ਹੈ, ਲਾਲਚ ਨਹੀਂ ਹੈ।
ਬਿਲਕੁਲ। ਹੂੰ ਹੂੰ ਹੂੰ
ਔਰ ਇਸੇ ਕਰਕੇ Chandigarh 'ਚ ਆਈ ਹਾਂ, ਕਿਉਂਕਿ Chandigarh ਮੇਰੇ ਲਈ, ਲੋਕੀ ਕਹਿੰਦੇ ਦਿੱਲੀ ਕਿਉਂ ਨਹੀਂ, ਦਿੱਲੀ ਸੰਘਰਸ਼ ਕੀਤਾ।
ਹੂੰ ਹੂੰ ਹੂੰ
ਮੈਂ ਜੇ ਜਦ ਵੀ ਸੰਘਰਸ਼ ਕਰਾਂਗੀ ਜ਼ਿੰਦਗੀ 'ਚ, ਮੇਰੇ ਲਈ ਦੋ ਪ੍ਰਾਇੋਰਟੀ ਹੋਣਗੇ, Chandigarh ਤੇ ਪੰਜਾਬ।
ਹੂੰ ਵਿਚਾਰਧਾਰਾ ਦੀ ਗੱਲ ਆਈ, ਆਪਾਂ ਸਿੱਖ ਕੌਮ ਦੀ ਵੀ ਗੱਲ ਕਰ ਰਹੇ ਸੀਗੇ, ਤੁਸੀਂ ਕੌਮੀ ਇਨਸਾਫ ਮੋਰਚਾ ਦੇ ਵਿੱਚ ਵੀ ਜਾਂਦੇ ਰਹੇ, ਦੀਪ ਸਿੱਧੂ ਦਾ ਭਾਸ਼ਣ ਦਾ ਵੀ ਜ਼ਿਕਰ ਕਰਦੇ ਰਹੇ ਨਾ। ਤੁਹਾਡੀ ਵਿਚਾਰਧਾਰਾ ਹੈ ਕੀ ਅਸਲ ਦੇ ਵਿੱਚ, ਹੈ ਕਿਹਦੇ ਲਈ ਤੇ ਉਹ ਦੀਪ ਸਿੱਧੂ ਦੇ ਨਾਲ ਮੇਲ ਖਾਂਦੀ ਹੈ?
ਮਨੁੱਖਤਾ ਦੀ ਭਾਈਚਾਰਾ ਹੈ ਮੇਰੀ ਵਿਚਾਰਧਾਰਾ। ਮੇਰੀ ਵਿਚਾਰਧਾਰਾ ਉਹ ਹੈ ਕਿ ਜਦ ਮਾਨਯਵਰ ਕਾਂਸ਼ੀ ਰਾਮ ਜੀ ਨੂੰ ਪੁੱਛਿਆ ਸੀਗਾ ਨਾ, ਤੁਹਾਡਾ ਚੋਣ ਮੈਨੀਫੈਸਟੋ ਕੀ ਹੈ, ਤੁਸੀਂ ਕੀ ਲੈ ਕੇ ਜਾ ਰਹੇ ਹੋ ਮਾਰਕੀਟ 'ਚ, ਕੀ ਦੇ ਰਹੇ ਹੋ, ਕੀ ਵਿਚਾਰ ਨੇ, ਤਾਂ ਉਹਨਾਂ ਨੇ ਕਿਹਾ ਸੀ ਕਿ ਮੇਰਾ ਮੈਨੀਫੈਸਟੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ। ਮੇਰੀ ਵਿਚਾਰਧਾਰਾ ਉਹ ਹੈ ਜੋ ਤੁਹਾਨੂੰ ਮੇਰੇ ਤੋਂ ਉੱਪਰ ਨਹੀਂ ਦੇਖਦੀ, ਮੈਨੂੰ ਤੁਹਾਡੇ ਤੋਂ ਥੱਲੇ ਨਹੀਂ ਦੇਖਦੀ, ਜੋ ਮੈਨੂੰ ਬਰਾਬਰੀ ਦਾ ਅਧਿਕਾਰ ਦਿੰਦੀ ਹੈ, ਜੋ ਕਹਿੰਦੀ ਹੈ ਕਿ ਇਹ ਜਿੰਨੇ ਵੀ ਲੋਕ ਬੈਠੇ ਹੈ ਗਰੀਬ, ਵੰਡ ਛਕੋ, ਲੰਗਰ ਛਕੋ, ਨਾਲ ਬੈਠੋ, ਪਿਆਰ ਨਾਲ ਇੱਕ ਦੂਜੇ ਨਾਲ ਵਰਤੋ, ਨਫ਼ਰਤ ਨਹੀਂ ਕਰਨੀ। ਇਹ ਵਿਚਾਰਧਾਰਾ ਮੇਰੀ ਹੈਗੀ। ਮੇਰੀ ਵਿਚਾਰਧਾਰਾ ਉਹ ਹੈ ਜੋ ਮੇਰੇ ਗੁਰੂ ਸਾਹਿਬ ਨੇ ਸਿਖਾਇਆ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੋ ਮੇਰੀ ਗੁਰਿਆਈ। These are my ਵਿਚਾਰਸ। ਔਰ ਜਿੱਥੇ ਵਿਚਾਰ ਮੈਚ ਨਹੀਂ ਖਾਣਗੇ, ਜਿੱਥੇ ਪ੍ਰਚਾਰ ਅਲੱਗ ਹੋਊਗਾ ਔਰ ਪ੍ਰੈਕਟਿਸ ਅਲੱਗ ਅੱਡ ਹੋਊਗੀ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਕਰ ਨਹੀਂ ਰਹੇ, that is not my ਵਿਚਾਰ ਇਨ ਸਿੰਪਲ ਨਟਸ਼ੈਲ। ਮੈਂ ਇਸ ਫਿਲਾਸਫੀ ਤੇ ਕੰਮ ਕਰਦੀ ਹਾਂ। ਔਰ ਜੇ ਜੋ ਵੀ ਪਾਰਟੀ ਦੱਸ ਦਿਓ ਮੈਨੂੰ ਕਿ ਕਿਸ ਪਾਰਟੀ ਨੇ ਇਸ ਫਿਲਾਸਫੀ ਤੇ ਕੰਮ ਕੀਤਾ ਐਕਸੈਪਟ ਦਿਸ। ਅਗਰ ਕਿਸੇ ਨੇ ਕੀਤਾ ਤੇ ਮੈਨੂੰ I would happily, ਮੈਂ ਕਹਾਂਗੀ ਕਿ ਮੈਂ ਬਹਿ ਜਾਂਦੀ ਹਾਂ, ਫਿਰ ਬਾਕੀ ਲੜ ਲੈਣ।
ਇਹ ਵੀ ਕਹਿ ਦਿੰਦੇ ਕਈ ਕਿ ਪਹਿਲਾਂ ਹਵਾ 'ਚ ਤੀਰ ਨਹੀਂ ਮਾਰਨੇ ਚਾਹੀਦੇ। ਪਹਿਲਾਂ ਕਹਿੰਦੇ ਬੜੇ ਲੀਡਰ ਪਹਿਲਾਂ ਕਹਿ ਦਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਨੂੰ ਅਸੀਂ ਆਹ ਚੀਜ਼ ਦੇਵਾਂਗੇ। ਜਦੋਂ ਕਹਿੰਦੇ ਸੱਤਾ ਦੇ ਵਿੱਚ ਆ ਜਾਣ, ਕੁਰਸੀ ਆ ਜੇ, ਉਦੋਂ ਫਿਰ ਆਮ ਲੋਕ ਨਹੀਂ ਦਿਸਦੇ, ਫਿਰ ਦਿੱਲੀ।
ਪਰਫੈਕਟ, ਪਰਫੈਕਟ ਕਿਹਾ, ਇਹੀ ਹੁੰਦਾ। ਉਹ ਨਾ ਪੈਰਾਸ਼ੂਟ ਤੋਂ ਆਉਂਦੇ ਨੇ। ਆਹ ਜਿਹੜੀ ਲੀਡਰ ਆ ਨਾ, ਆ ਗਰਾਸ ਰੂਟ ਤੋਂ ਪੈਦਾ ਹੋਈ ਹੈ, ਆ ਜ਼ਮੀਨੀ ਸੰਘਰਸ਼ ਕਰ ਕਰਕੇ ਧੱਕੇ ਖਾ ਕੇ। ਡਾਕਟਰ ਰਿਤੂ ਨੂੰ ਨੌਕਰੀ ਤੋਂ ਇਦਾਂ ਨਹੀਂ ਕੱਢਿਆ ਕਿ ਮੇਰੇ ਨਾਲ ਬਹੁਤ ਜ਼ਿਆਦਾ ਦੁਸ਼ਮਣੀ ਸੀਗੀ। ਡਾਕਟਰ ਰਿਤੂ ਨੂੰ ਨੌਕਰੀ ਤੋਂ ਕੱਢਿਆ ਸੰਘਰਸ਼ ਦੇਖ ਕੇ, ਜੁਝਾਰੂਪਨ ਦੇਖ ਕੇ, ਮੇਰਾ ਕੰਮ ਦੇਖ ਕੇ ਕਿ ਅੱਛਾ ਇਹ ਗਰੀਬ ਸਮਾਜ ਦੀ ਕੁੜੀ, ਇਹ ਪੜ੍ਹ ਲਿਖ ਗਈ, ਚਾਰ ਕਿਤਾਬਾਂ ਬੋਲਣਾ ਸਿੱਖ ਗਈ, ਸਾਰਿਆਂ ਦੇ ਅਧਿਕਾਰਾਂ ਦੀ ਗੱਲ ਕਰਦੀ ਹੈ, ਇਹਨੂੰ ਪਹਿਲੇ ਨੌਕਰੀ ਤੋਂ ਕੱਢੋ ਤਾਂ ਕਿ ਇਹਨੂੰ ਖਾਣ ਦੇ ਲਾਲੇ ਪੈ ਜਾਣ, ਫਿਰ ਦੇਖਦੇ ਕਿੱਦਾਂ ਬੋਲਦੀ। ਉਹਨਾਂ ਨੂੰ ਲੱਗਿਆ ਸੀਗਾ ਕਿ ਆਪਾਂ ਵੀ ਵਿਕ ਜਾਵਾਂਗੇ, ਸਾਡਾ ਵੀ ਜ਼ਮੀਰ ਉਹੀ ਹੋਊਗਾ ਜਿੱਦਾਂ ਤੁਸੀਂ ਕਿਹਾ ਕਿ ਅੱਜ ਖੜੇ ਹੋ ਕੇ ਗੱਲ ਕਰਦੇ ਆ, ਜਦ ਲੋਕਾਂ ਦਾ ਵੋਟ ਲੈਣਾ ਹੈ ਤੇ ਗੱਲ ਕਰਾਂਗੇ ਵੱਡੀਆਂ ਵੱਡੀਆਂ। ਇਹ ਉਹ ਚੀਜ਼, ਉਹ ਫੇਸ, ਉਹ ਆਈਡੀਓਲੋਜੀ ਇੱਥੇ ਨਹੀਂ ਹੈਗੀ, ਕਿਉਂਕਿ ਤੁਸੀਂ ਮੈਨੂੰ ਕ੍ਰਸ਼ ਕਰ ਸਕਦੇ ਹੋ, ਮੇਰੀ ਨੌਕਰੀ ਖੋਹ ਸਕਦੇ ਹੋ, ਮੈਨੂੰ ਕਿਲ ਕਰ ਸਕਦੇ ਹੋ, but you can not kill my ideas. ਮੇਰੇ ਆਈਡੀਆਜ਼ ਬੁਲਟ ਪ੍ਰੂਫ ਨੇ, ਉਹਨਾਂ ਨੂੰ ਤੁਸੀਂ ਹਿਲਾ ਨਹੀਂ ਸਕਦੇ। ਮੇਰੇ ਵਿਚਾਰ ਟਿਲ ਮਾਈ ਲਾਸਟ ਬ੍ਰੈਥ ਇਦਾਂ ਹੀ ਰਹਿਣਗੇ। ਐਂਡ I hate simply ਉਹ ਲੋਕ, ਉਹਨਾਂ ਦੀ ਆਈਡੀਓਲੋਜੀ ਜੋ ਇਨਸਾਨ ਨੂੰ, ਸਭ ਤੋਂ ਵੱਡੀ ਗੱਲ ਹੈ, ਇਨਸਾਨ ਤੋਂ ਥੱਲੇ ਸਮਝਦੇ ਨੇ, ਉਹ ਵਿਤਕਰਾ ਕਰਦੇ ਨੇ। ਮੇਰੇ ਲਈ ਤਾਂ ਉਹ ਸਿੱਖ ਵੀ ਨਹੀਂ ਹੈ ਜੋ ਆਪਣੇ ਆਪ ਨੂੰ ਦੂਜੇ ਤੋਂ ਉੱਪਰ ਸਮਝਦਾ ਹੈਗਾ ਜਾਂ ਆਪਣੇ ਆਪ 'ਚ ਜਾਤ ਦਾ ਹੰਕਾਰ ਰੱਖਦਾ ਹੈਗਾ। ਤਾਂ I believe ਕਿ ਐਟਮੋਸਫੇਅਰ ਇਦਾਂ ਦਾ ਹੋਏ ਕਿ ਫੇਅਰ ਡਿਸਟ੍ਰੀਬਿਊਸ਼ਨ ਆਫ ਰਿਸੋਰਸਸ ਹੋਵੇ, ਕਿਸੇ ਦੇ ਨਾਲ ਕੋਈ, ਤੁਸੀਂ ਮੇਰਾ ਹੱਕ ਨਾ ਖਾਓ, ਮੈਂ ਤੁਹਾਡਾ ਹੱਕ ਨਾ ਖਾਵਾਂ, ਯੁਵਾ ਬੇਰੁਜ਼ਗਾਰ ਨਾ ਹੋਵੇ। Chandigarh ਦੇ ਅੰਦਰ ਇਹ ਜੋ ਲੈਂਸ ਕਾਂਗਰਸ ਔਰ ਬੀਜੇਪੀ ਦੱਸ ਰਹੀ ਹੈ, ਇਹ ਲੈਂਸ ਦੇਖੋ, ਪਹਿਲੀ ਗੱਲ ਤਾਂ ਇਹ ਜਿਹੜੇ ਕੈਂਡੀਡੇਟ ਹੈਗੇ ਇਹਨਾਂ ਕੋਲ ਆਪਦਾ ਕੁਝ ਹੈਗਾ ਨਹੀਂ। ਇੱਕ ਦੀ ਰਿਪੋਰਟ ਅਨੰਦਪੁਰ ਸਾਹਿਬ ਤੋਂ ਲੈ ਲਓ, ਹੈ ਨਾ, ਸਾਡੇ ਤੇ ਸਾਰੇ ਕੰਟੈਕਟ ਹੈਗੇ, ਉਹ ਤੁਹਾਨੂੰ ਦੱਸਣਗੇ ਇੱਕ ਨੇ ਕੀ ਕੀਤਾ। ਦੂਜੇ ਦੇ ਕੋਲ ਵੇਚਣ ਲਈ ਕੁਝ ਹੈਗਾ ਹੀ ਨਹੀਂ ਸਿਵਾਏ ਮੋਦੀ ਦੇ।
ਹੁਣ ਮੋਦੀ ਕਿੰਨੇ ਦਿਨ ਵੇਚੋਗੇ? ਹੁਣ ਲੋਕ ਦੇਖਣਾ ਪਸੰਦ ਵੀ ਨਹੀਂ ਕਰ ਰਹੇ। ਉਹ ਖਤਮ, ਉਹ ਫੇਮ ਖਤਮ, ਉਹ ਜੋ ਤੁਸੀਂ ਝੂਠ ਦਾ ਪੰਡ ਲੈ ਕੇ ਆਏ ਸੀ ਨਾ, ਉਹ ਮੁੱਕ ਗਿਆ। ਸਾਡੇ ਕੋਲ ਕੀ ਆ? ਸਾਡੇ ਕੋਲ ਜੋ Chandigarh ਇਹ ਦੱਸਦੇ ਨਾ clean green city, no, the real Chandigarh ਕਲੋਨੀਆਂ 'ਚ ਵਸਦਾ, ਬਸਤੀਆਂ 'ਚ ਵਸਦਾ। ਚਲੋ ਮੇਰੇ ਨਾਲ ਜਾ ਕੇ ਦੇਖੋ ਹਾਲਾਤ। ਉਸ Chandigarh ਨੂੰ ਇਹਨਾਂ ਨੇ ਕੁਝ ਨਹੀਂ ਦਿੱਤਾ, ਠੱਗਿਆ ਵੋਟਾਂ ਦੇ ਨਾਂ ਤੇ।
ਮੈਂ ਗੱਲ ਕਰਾਂਗਾ ਮਨੀਸ਼ ਤਿਵਾੜੀ ਤੇ ਸੰਜੇ ਟੰਡਨ, ਪਾਰਟੀਆਂ ਵੀ ਵੱਡੀਆਂ, ਲੀਡਰ ਵੀ ਵੱਡੇ, ਪੈਸਾ ਵੀ ਜ਼ਿਆਦਾ। ਕੀ ਲੱਗਦਾ ਕਿ ਉਹਨਾਂ ਅੱਗੇ ਤੁਹਾਡਾ ਟਿਕਣਾ ਸੰਭਵ ਹੋ ਪਾਏਗਾ?
ਮੇਰਾ ਕੰਪੀਟੀਸ਼ਨ ਨਹੀਂ ਹੈਗਾ ਜੀ। ਤੁਸੀਂ
ਤੁਸੀਂ ਆਪਣਾ ਪੈਰ ਜਮਾਉਣਾ ਚਾਹੁੰਦੇ ਹੋ?
ਨਹੀਂ, ਬਿਲਕੁਲ ਨਹੀਂ। ਮੇਰੇ ਪੈਰ ਤਾਂ ਜੰਮੇ ਹੋਏ ਆ। ਤੁਹਾਨੂੰ ਲੱਗ ਰਿਹਾ ਮੈਂ ਤਾਂ ਉੱਪਰ ਪੈਰਾਸ਼ੂਟ ਆ, ਉੱਡ ਰਹੀ ਆ? ਮੇਰੇ ਪੈਰ ਤਾਂ ਸਭ ਤੋਂ ਜ਼ਿਆਦਾ ਜ਼ਮੀਨ ਤੇ ਜੰਮੇ ਹੋਏ ਨੇ। ਔਰ ਮੈਂ ਤਾਂ ਕਦੀ ਉੱਡਣ ਵੱਲ, ਮੈਂ ਤਾਂ ਇਦਾਂ ਹੀ, ਤੁਸੀਂ ਮੈਨੂੰ ਜ਼ਿਆਦਾ ਦੇਖ ਰਹੇ ਹੋ, ਚਾਹੇ ਕਿਸਾਨੀ ਮੋਰਚਾ, ਚਾਹੇ CANRC ਦਾ ਲੈ ਲਓ, ਚਾਹੇ 2018 2 ਅਪ੍ਰੈਲ ਐਕਟ ਬਚਾਉਣ ਦਾ ਲੈ ਲਓ, ਮੈਂ ਤਾਂ ਇਦਾਂ ਹੀ ਆ। ਔਰ ਮੇਰੇ ਪੈਰ ਜਮਾਨ ਤੋਂ ਇਲਾਵਾ ਜਿਨ੍ਹਾਂ ਨੇ ਪੈਰ ਜਮਾਏ ਸੀਗੇ, ਉਹਨਾਂ ਨੂੰ ਬਚਾਉਣ ਦੀ ਲੋੜ ਹੈ। ਮੇਰਾ ਕੰਪੀਟੀਸ਼ਨ ਮੇਰੇ ਆਪ ਦੇ ਨਾਲ ਹੈ। ਮੈਂ ਜੋ ਕਰਕੇ ਆਈ ਹਾਂ, ਮੈਂ ਉਸ ਤੋਂ ਬੈਟਰ ਕਿੱਦਾਂ ਕਰਨਾ, ਵਧੀਆ ਕਿੱਦਾਂ ਕਰਨਾ, ਕਿਉਂਕਿ ਮੇਰੇ ਤੇ ਮੇਰੇ ਸਮਾਜ ਦੀ ਰਿਸਪੌਂਸਿਬਿਲਟੀ ਹੈ, ਉਹਨਾਂ ਤੇ ਰਿਸਪੌਂਸਿਬਿਲਟੀ ਨਹੀਂ ਹੈ। ਉਹ ਪਲੇਅਰਸ ਨੇ, ਉਹਨਾਂ ਨੂੰ ਖੇਡਣਾ ਆ ਰਿਹਾ। ਤੁਸੀਂ ਕਿਹਾ ਪੈਸਾ, ਹਾਂ, ਇੱਕ ਹੀ ਗੱਲ ਤੇ ਪਿੱਛੇ ਨੇ। ਪਾਰਟੀ ਇਹ ਵੀ ਵੱਡੀ ਘੱਟ ਨਹੀਂ ਹੈ। ਸਿਰਫ ਇਹ ਗੱਲ ਆ ਕਿ ਝੂਠੀ ਮੀਡੀਆ ਝੂਠਾ ਪ੍ਰਚਾਰ ਕਰਕੇ ਉਹਨਾਂ ਨੂੰ ਵੱਡਾ ਬਣਾਉਂਦੀ ਹੈ, ਲੇਕਿਨ ਝੂਠੀ ਮੀਡੀਆ ਜੋ ਸੱਚਾ ਕੰਮ ਕਰੇ ਉਹਨਾਂ ਨੂੰ ਨਹੀਂ ਦੱਸੂਗੀ। ਤੁਸੀਂ ਮੇਰਾ ਪ੍ਰਚਾਰ ਦੇਖ ਲਓ, ਮੀਡੀਆ ਨੇ ਕਿੰਨਾ ਕੀਤਾ, ਮੈਨੂੰ ਮੀਡੀਆ ਨੇ ਕਿੰਨਾ ਦੱਸਿਆ, ਨਹੀਂ ਦੱਸੂਗੀ, ਕਿਉਂਕਿ ਆਪਾਂ ਸੱਚ ਬੋਲਦੇ ਹਾਂ, ਆਪਾਂ ਹੱਕ ਹਕੂਕ ਸੱਚ ਦੀ ਗੱਲ ਜ਼ਮੀਨ ਤੇ ਲੈਵਲ ਤੇ ਕਰਦੇ ਹਾਂ। ਸੋ ਇਹ ਡਿਫਰੈਂਸ ਜਿਹੜਾ ਹੈ ਨਾ, ਪੜ੍ਹੇ ਲਿਖੇ ਲੋਕ ਵੀ ਸਮਝਣਗੇ, ਗਰੀਬ ਲੋਕ ਵੀ ਸਮਝਣਗੇ। ਔਰ ਮੈਨੂੰ ਸੇਵਾ ਦਿੱਤੀ ਹੈ ਤੀਜੇ ਨੰਬਰ ਦੀ ਸਭ ਤੋਂ ਵੱਡੀ ਪਾਰਟੀ ਨੇ, ਔਰ ਮੈਂ ਕਮਿਟਿਡ ਹਾਂ। ਹਾਂ, ਸਾਡੇ ਕੋਲ ਪੈਸਾ ਨਹੀਂ ਹੈਗਾ ਇੰਨਾ। ਕਾਂਸ਼ੀ ਰਾਮ ਜੀ ਨੇ ਕਿਹਾ ਸੀ ਇੱਕ ਵੋਟ ਇੱਕ ਨੋਟ। ਮੈਂ ਘਰੋਂ ਅਪੀਲ ਕੀਤੀ ਹੈ ਹਰ ਇੱਕ ਨੂੰ, ਹਰ ਇੱਕ ਦੇ ਘਰ ਜਾ ਰਹੀ ਹਾਂ ਕਿ ਭਾਈ ਜੋ ਤੁਸੀਂ ਮੈਨੂੰ ਜੇ ਨੋਟ ਨਹੀਂ ਦੇ ਸਕਦੇ, ਵੋਟ ਕੀ ਦੇਣਾ? ਤੇ ਤੁਸੀਂ ਭਾਵੇਂ ਮੈਨੂੰ 11 ਰੁਪਏ ਦਿਓ, 5 ਰੁਪਏ ਦਿਓ, ਭਾਵੇਂ 1 ਰੁਪਏ, ਲੇਕਿਨ ਤੁਸੀਂ ਦੇਣਾ, ਕਿਉਂਕਿ ਇਹ ਕੰਮ ਤੁਸੀਂ ਆਪ ਚਲਾਉਣਾ, ਤਾਂ ਕਿ ਜਦ ਤੁਸੀਂ ਮੈਨੂੰ ਚੁਣ ਕੇ ਭੇਜੋ ਆਪਣਾ ਜ਼ਮੀਨੀ ਸਤਰ ਦਾ ਨੇਤਾ, ਨੇਤਾ ਉਹ ਨਹੀਂ ਜੋ ਏਸੀ ਦੀ ਵੱਡੀ ਵੱਡੀ ਗੱਡੀਆਂ 'ਚ ਆਏ ਜਾਂ ਜੋ ਗਲੈਮਰ ਇੰਡਸਟਰੀ 'ਚੋਂ ਆਏ ਜਾਂ ਜਿਨ੍ਹਾਂ ਦੇ ਮੰਤਰੀ ਸੰਤਰੀਆਂ ਦਾ ਬੱਚਾ ਹੀ ਹੋਵੇ। ਅੱਜ ਉਹ ਹੋਣਾ ਚਾਹੀਦਾ ਜੋ ਜੰਗ ਦੇ ਮੈਦਾਨ 'ਚ, ਮੈਂ ਬਾਰ-ਬਾਰ ਕਹਿੰਦੀ ਹਾਂ, ਤੁਹਾਡੇ ਅੱਗੇ ਖੜ ਕੇ ਤੁਹਾਡੇ ਲਈ ਜੰਗ ਲੜੇ, ਔਰ ਉਹ ਕੰਮ ਮੈਂ ਕਰ ਰਹੀ ਹਾਂ।
ਅਖੀਰਲਾ ਸਵਾਲ ਕਰਨਾ ਚਾਹਾਂਗਾ, ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹ ਤੁਹਾਡੇ ਹੱਕ ਦੇ ਵਿੱਚ ਦਿੱਲੀ ਪਹੁੰਚੇ, ਉੱਥੇ ਤੁਹਾਡੇ ਲਈ ਪ੍ਰਚਾਰ ਵੀ ਕੀਤਾ ਜੋ ਤੁਹਾਡੇ ਨਾਲ ਹੋ ਰਿਹਾ ਸੀਗਾ। ਤੁਸੀਂ ਉਹਨਾਂ ਦੀ ਸਪੋਰਟ ਕਰਦੇ ਹੋ ਸੰਗਰੂਰ ਦੇ ਵਿੱਚ, ਤੇ ਇੱਥੇ ਉਹਨਾਂ ਦੀ ਕੀ ਵਿਚਾਰਧਾਰਾ ਹੈ ਉਹਨਾਂ ਨੂੰ ਲੈ ਕੇ?
ਦੇਖੋ, Mann Sahib is a beautiful human being. Mann Sahib ਜੋ ਹੈਗੇ, ਉਹਨਾਂ ਦਾ ਮਤਲਬ ਮੈਂ, he was the first MP ਜੋ ਮੇਰੇ ਧਰਨੇ ਤੇ ਆਏ ਸੀਗੇ। ਉਹਨਾਂ ਦੇ ਵਿਚਾਰ ਮਨੁੱਖਤਾ ਵਾਲੇ, ਉਹ ਵਿਤਕਰੇ ਵੱਲ ਨਹੀਂ ਜਾਂਦੇ, ਉਹਨਾਂ ਦੀ ਗੱਲਾਂ ਹਮੇਸ਼ਾ ਬਰਾਬਰੀ ਦੀਆਂ ਹੁੰਦੀਆਂ, and he is intellectual also. Of course my whole support is with him. ਮੈਂ ਚਾਹੁੰਦੀ ਹਾਂ ਕਿ ਇਹੋ ਜਿਹੇ ਲੀਡਰਸ ਜਿਹੜੇ ਹੈਗੇ, ਆਪਾਂ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਜੋ ਪੰਜਾਬ ਲਈ ਖੜਦੇ ਨੇ। ਤਾਂ ਪੰਜਾਬ ਦੀ ਜਨਤਾ ਨੂੰ ਫੈਸਲਾ ਕਰਨਾ ਹੈ ਕਿ ਹਾਂ, ਆਪਣੇ ਜੁਝਾਰੂ ਲੀਡਰਾਂ ਨੂੰ ਸਪੋਰਟ ਕਰੀਏ ਕਿ ਜੋ ਡਰਦੇ ਨਹੀਂ ਹੈ। ਮੇਰੇ ਲਈ ਮੈਂ ਹਮੇਸ਼ਾ ਉਸ ਇਨਸਾਨ ਦੀ ਫੈਨ ਆ ਕਿ ਜੋ ਡਰਦਾ ਨਹੀਂ ਹੈ, ਜੋ ਝੁਕਦਾ ਨਹੀਂ ਹੈ, ਜੋ ਵਿਕਦਾ ਨਹੀਂ ਹੈ। ਤੇ ਮੈਂ ਜਿੰਨਾ ਕੁ ਉਹਨਾਂ ਨੂੰ ਦੇਖਿਆ, ਜਿੰਨਾ ਕੁ ਉਹਨਾਂ ਨਾਲ ਰਹੀ ਆ ਜਾਂ ਜੋ ਵੀ ਉਹਨਾਂ ਦੀ ਫੰਕਸ਼ਨਿੰਗ ਦੇਖੀ ਹੈ, ਉਹ ਕੁਛ ਨਾ ਕੁਛ ਮੇਰੇ ਸਿਮਿਲੈਰਿਟੀਜ਼ ਨੇ ਜੋ ਝੁਕਦੇ ਨਹੀਂ ਆ, ਵਿਕਦੇ ਨਹੀਂ ਆ। ਦੂਜੀ ਗੱਲ, ਮੇਰੀ ਬੇਨਤੀ ਇਹ ਆ ਬਾਕੀ ਸਾਰੇ ਲੋਕਾਂ ਤੋਂ ਜੋ ਵੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੇਖ ਰਹੇ ਆ, ਬਹੁਜਨ ਸਮਾਜ ਪਾਰਟੀ ਨੂੰ ਵੱਧ ਤੋਂ ਵੱਧ ਵੋਟ ਪਾਓ, ਕੈਂਡੀਡੇਟਸ ਨੂੰ ਜਿਤਾ ਕੇ ਭੇਜੋ, ਕਿਉਂਕਿ ਇਹ ਮਨੁੱਖਤਾ ਦੀ ਗੱਲ ਕਰ
ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਤਾਂ ਡਾਕਟਰ ਰੀਤੂ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਤੇ ਲੜਾਈ Chandigarh ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਹੁਣ ਇਹ ਲੜਾਈ ਕਿੱਥੋਂ ਤੱਕ ਜਾਂਦੀ ਹੈ, ਇਹ ਵੀ ਦੇਖਣਾ ਆਏਗਾ। ਲੋਕਾਂ ਦੇ ਮੁੱਦੇ ਮੇਨ ਹੁੰਦੇ ਨੇ, ਪਰ ਹੁਣ ਮੁੱਦਿਆਂ ਦੀ ਗੱਲ ਹੋਏਗੀ ਜਾਂ ਨਹੀਂ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਜੋਗਦੀਸ਼ ਜਗਮੀਤ, ਧੰਨਵਾਦ।